ਪਿਆਰੇ ਸੱਜਣੋ, ਕਿਸੇ ਵੇਲੇ ਪੰਜਾਬ ਦੇ ਵਿੱਚ ਨਾ ਖੂਹ ਹੁੰਦੇ ਸੀਗੇ ਤੇ ਖੂਹਾਂ ਦੇ ਵਿੱਚ ਪਾਣੀ ਹੁੰਦਾ ਸੀਗਾ, ਪਰ ਹੁਣ ਪੰਜਾਬ ਦੇ ਵਿੱਚ ਖੂਹਾਂ ਦੇ ਵਿੱਚ ਪਾਣੀ ਨਹੀਂ ਰਹਿ ਗਿਆ। ਪਾਣੀ ਤਾਂ ਬਹੁਤ ਥੱਲੇ ਪੱਤਣ ਚਲੇ ਗਿਆ। ਪਰ ਅੱਜ ਨਾ ਤੁਹਾਨੂੰ ਹੁਸ਼ਿਆਰਪੁਰ ਦਾ ਜਿਹੜਾ ਲੋਅਰ ਸ਼ਿਵਾਲਿਕ ਕੰਢੀ ਏਰੀਆ ਆ, ਉਹਦਾ ਇੱਕ ਖੂਹ ਦਿਖਾਲਦੇ ਆ। ਹੈ ਵੈਦ ਜੀ?
ਬਿਲਕੁਲ।
ਕਮਾਲ ਹੋਈ ਪਈ ਆ।
ਮੈਂ ਕਿਹਾ ਜੀ, ਆਹ ਦਿਖਾਲ ਦਿਓ ਪਾਣੀ 8-10 ਫੁੱਟ ਤੇ ਹੋਣਾ।
10 ਕੁ ਫੁੱਟ ਤੇ ਹੀ ਪਾਣੀ ਆ।
ਤੇ ਆਹ ਨਲਕਾ ਉਹਨਾਂ ਨੇ ਵਿੱਚ ਲਾਇਆ ਪਾਈਪ ਪਾ ਕੇ। ਤੇ ਆਹ ਦੇਖ ਲਓ ਜੀ, ਇੰਨਾ ਕੁ ਗੇੜੇ ਤੇ ਪਾਣੀ ਆ ਜਾਂਦਾ।
ਲੈ ਦੇਖ ਲਓ, ਉਹ ਪਾਣੀ ਇਹਦਾ ਖੂਹ ਦਾ ਕੱਢਣ ਲਈ ਹੈ ਇੱਕ ਤਰ੍ਹਾਂ।
ਬਸ ਇਹੀ ਆ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਤੁਸੀਂ ਖੂਹ ਦੇਖੋਗੇ ਪੁਰਾਣੇ ਵੀ ਜਾਂ ਖੂਹੀਆਂ ਦੇਖੋਗੇ ਛੋਟੀਆਂ, ਜੀ, ਤੇ ਸਾਰੇ ਸੁੱਕ ਗਏ, ਕਿਉਂਕਿ ਪਾਣੀ ਦਾ ਪੱਤਣ ਹੀ ਬਹੁਤ ਥੱਲੇ ਚਲ ਗਿਆ। ਤੇ ਸਮਬਰਸੀਬਲ ਜਿਹੜੇ ਮੱਛੀ ਮੋਟਰ ਜਾਂ ਦੂਸਰੀਆਂ ਮੋਟਰਾਂ ਹੈਗੀਆਂ ਆ, ਉਹਨੂੰ ਲਾ ਕੇ ਧਰਤੀ ਦੇ ਵਿੱਚੋਂ ਪਾਣੀ ਜ਼ਰੂਰ ਕੱਢਿਆ ਜਾ ਰਿਹਾ, ਪਰ ਆਹ ਜਿਹੜਾ ਨੈਚੁਰਲ ਖੂਹ ਦੇ ਵਿੱਚ ਪਾਣੀ ਬਰਸਾਤ ਦਾ ਫਿਲਟਰ ਹੋ ਕੇ ਧਰਤੀ 'ਚੋਂ ਜਿਹੜਾ ਇਕੱਠਾ ਹੁੰਦਾ ਹੁੰਦਾ ਸੀਗਾ, ਉਹ ਤੁਹਾਨੂੰ ਅੱਜ ਬੜੇ ਚਿਰ ਬਾਅਦ ਪੁਰਾਣੇ ਬਜ਼ੁਰਗਾਂ ਨੂੰ ਜਾਂ ਹੋਰ ਵੀ ਲੋਕਾਂ ਨੇ ਜਿਨ੍ਹਾਂ ਨੇ ਪਹਿਲਾਂ ਕਿਤੇ ਬਚਪਨ 'ਚ ਦੇਖਿਆ, ਉਹਨਾਂ ਨੂੰ ਦੇਖਣ ਨੂੰ ਅੱਜ ਮਿਲੂਗਾ। ਇਹ ਘੱਟੋ ਘੱਟ 8 ਤੋਂ 10 ਫੁੱਟ ਹੀ ਹੋਣਾ ਆ ਸਾਰਾ।
ਇੰਨਾ ਕੁ ਹੀ ਆ ਸਰ।
ਹਾਂਜੀ, ਤੇ ਸਾਫ਼ ਪਾਣੀ ਆ, ਤੁਸੀਂ ਹੱਥ ਤੇ ਵੀ ਮੇਰੇ ਦਿਖਾ ਸਕਦੇ ਆ ਜਿੱਦਾਂ ਗੇੜਿਆ ਆ।
ਹਾਂ, ਪਾਣੀ ਦਿਖਾਇਓ।
ਆਹ ਦੇਖੋ ਕਿੰਨਾ ਸਾਫ਼ ਆ ਇਹ, ਪੂਰੀਆਂ ਹੱਥਾਂ ਦੀਆਂ ਲਕੀਰਾਂ ਦੀਂਹਦੀਆਂ। ਇੰਨਾ ਪਾਣੀ ਜ਼ਿਆਦਾ ਸਾਫ਼ ਆ ਇਹ।